ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਚੌਲਾਂ ਦੀ ਖੀਰ। ਉਹਦੇ ਵਾਸਤੇ ਜੀ ਅਸੀਂ ਅੱਧੀ ਕੁ ਕੌਲੀ ਚੌਲਾਂ ਦੀ ਲਈ ਆ। ਇਹਨੂੰ ਅਸੀਂ ਇੱਕ ਘੰਟੇ ਦੇ ਵਾਸਤੇ ਭੇ ਦੇਵਾਂਗੇ ਜੀ। ਖੀਰ ਬਣਾਉਣ ਵਾਸਤੇ ਜੀ ਅਸੀਂ ਇਹ ਪੌਣੀ ਕੁ ਕੌਲੀ ਸ਼ੱਕਰ ਦੀ ਲਈ ਆ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਖੰਡ ਵੀ ਵਰਤ ਸਕਦੇ ਆ ਜੀ। ਆਹ ਅਸੀਂ ਕਾਜੂ ਬਦਾਮ ਲਏ ਆ ਜੀ। ਅਸੀਂ ਇੱਦਾਂ ਇਹਨਾਂ ਨੂੰ ਕੱਟ ਕੇ ਨਾ ਬਰੀਕ ਬਰੀਕ ਫੇ ਲਿਆ ਆ। ਪੰਦਰਾਂ ਕੁ ਇਲਾਇਚੀਆਂ ਦਾ ਪਾਊਡਰ ਲਿਆ ਜੀ ਛੋਟੀਆਂ ਦਾ, ਇਹ ਅਸੀਂ ਵਿੱਚ ਪਾਵਾਂਗੇ ਖੀਰ ਦੇ। ਇੱਕ ਕਿਲੋ ਅਸੀਂ ਦੁੱਧ ਲਿਆ ਜੀ, ਇਹਦੇ ਵਿੱਚ ਬਣਾਵਾਂਗੇ। ਖੀਰ ਬਣਾਉਣ ਵਾਸਤੇ ਅਸੀਂ ਹਾਂਡੀ ਰੱਖੀ ਆ ਜੀ। ਤੁਸੀਂ ਪਤੀਲਾ ਵੀ ਲੈ ਸਕਦੇ ਆ, ਹਾਂਡੀ ਵੀ ਲੈ ਸਕਦੇ ਆ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ ਜੀ। ਗੈਸ ਸਾਡੀ ਫੁੱਲ ਤੇ ਚੱਲਦੀ ਆ ਜੀ। ਹੁਣ ਅਸੀਂ ਇਹਨੂੰ ਉਬਾਲਾ ਆਉਣ ਤੱਕ ਵੇਟ ਕਰਾਂਗੇ ਜੀ, ਫਿਰ ਇਹਦੇ ਵਿੱਚ ਚੌਲ ਪਾਵਾਂਗੇ। ਦੁੱਧ ਸਾਡੇ ਨੂੰ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਚੌਲ ਪਾਵਾਂਗੇ। ਹੁਣ ਅਸੀਂ ਇਹਨੂੰ ਉੱਦਾਂ ਹਿਲਾਈ ਜਾਵਾਂਗੇ ਜੀ। ਚੌਲ ਜਿਹੜੇ ਆ ਥੱਲੇ ਨਾ ਲੱਗਣ ਲੱਗ ਜਾਣੇ, ਦੁੱਧ ਦੇ ਵਿੱਚ ਬਣਦੇ ਆ ਨਾ, ਦੁੱਧ ਵੀ ਥੱਲੇ ਲੱਗ ਸਕਦਾ, ਚੌਲ ਵੀ ਥੱਲੇ ਲੱਗ ਸਕਦੇ ਆ। ਹੁਣ ਅਸੀਂ ਗੈਸ ਲੋ ਕਰਕੇ ਪਕਾਵਾਂਗੇ ਜੀ ਇਹਨਾਂ ਨੂੰ, ਚੌਲਾਂ ਨੂੰ। ਹੁਣ ਇਹ ਰਿੱਝਦੀ ਆ ਜੀ। ਹੁਣ ਅਸੀਂ ਇਹਨੂੰ ਖੀਰ ਨੂੰ ਨਾ ਢੱਕ ਦਵਾਂਗੇ, ਪੂਰਾ ਨਹੀਂ ਢੱਕਾਂਗੇ ਜੀ, ਇੰਨਾ ਕੁ ਢੱਕਣ ਦਵਾਂਗੇ। ਫਿਰ ਅਸੀਂ ਪੰਜ ਕੁ ਮਿੰਟ ਬਾਅਦ ਦੇਖਾਂਗੇ ਜੀ ਇਹਨੂੰ। ਖੀਰ ਸਾਡੀ ਰਿੱਝਦੀ ਨੂੰ ਛੇ ਸੱਤ ਮਿੰਟ ਹੋ ਗਏ ਜੀ। ਹਜੇ ਦਾਣਾ ਨਹੀਂ ਚੌਲ ਫੁੱਲੇ, ਹਜੇ ਅਸੀਂ ਇਹਨੂੰ ਹੋਰ ਰਿੰਨਾਂਗੇ। ਇਹਨੂੰ ਥੋੜੀ ਥੋੜੀ ਦੇਰ ਬਾਅਦ ਅਸੀਂ ਹਿਲਾਉਂਦੇ ਰਵਾਂਗੇ ਜੀ, ਇਹ ਥੱਲੇ ਨਾ ਲੱਗੇ। ਚੌਲ ਹੁਣ ਸਾਡੇ ਫੁੱਲ ਗਏ ਜੀ। ਹੁਣ ਥੋੜੀ ਦੇਰ ਹੋਰ ਰਿੰਨਾਂਗੇ ਇਹਨਾਂ ਨੂੰ। ਹੁਣ ਅਸੀਂ ਕਾਜੂ ਤੇ ਬਦਾਮ ਵਿੱਚ ਪਾ ਦਿੰਨੇ ਆ ਜੀ। ਇਹ ਵੀ ਨਾਲ ਹੀ ਖੀਰ ਦੇ ਰਿੱਝ ਜਾਣਗੇ ਤਾਂ ਫਿਰ ਜ਼ਿਆਦਾ ਸਵਾਦ ਬਣਨਗੇ। ਅਸੀਂ ਕਾਜੂ ਤਾਂ ਬਦਾਮ ਪਾਏ ਆ ਜੀ, ਤੁਸੀਂ ਜਿਹੜਾ ਮਰਜ਼ੀ ਡਰਾਈ ਫਰੂਟ ਪਾ ਸਕਦੇ ਆ। ਅੱਧਾ ਘੰਟਾ ਹੋ ਗਿਆ ਜੀ ਖੀਰ ਰਿੱਝਦੀ ਨੂੰ। ਆ ਦੇਖੋ ਹੁਣ ਬਣ ਗਈ ਆ ਇਹ। ਹੁਣ ਅਸੀਂ ਇਹਦੇ ਵਿੱਚ ਸ਼ੱਕਰ ਪਾ ਦੇਵਾਂਗੇ ਜੀ, ਨਾਲ ਹੀ ਇਲਾਇਚੀਆਂ ਦਾ ਪਾਊਡਰ ਪਾ ਦੇਵਾਂਗੇ ਜੀ।
ਖੀਰ ਜੀ ਅਸੀਂ ਗਰਮੀ ਦੇ ਵਿੱਚ ਫਰਿੱਜ 'ਚ ਰੱਖ ਕੇ ਖਾ ਸਕਦੇ ਠੰਡੀ ਕਰਕੇ, ਜੇ ਸਾਡਾ ਜੀ ਕਰਦਾ ਅਸੀਂ ਗਰਮ ਖਾ ਸਕਦੇ ਹਾਂ, ਦੋਨੇ ਤਰ੍ਹਾਂ ਖਾ ਹੋ ਸਕਦੀ ਆ ਜੀ। ਹੁਣ ਅਸੀਂ ਗੈਸ ਬੰਦ ਕਰ ਦਵਾਂਗੇ ਜੀ। ਖੀਰ ਸਾਡੀ ਬਣ ਕੇ ਤਿਆਰ ਆ। ਆ ਦੇਖੋ, ਬਹੁਤ ਵਧੀਆ ਬਣੀ ਆ। ਖੀਰ ਸਾਡੀ ਬਣ ਕੇ ਤਿਆਰ ਆ ਜੀ। ਆ ਦੇਖੋ ਜੀ, ਇਦਾਂ ਦੀ ਖੀਰ ਬਣੀ ਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਖੀਰ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। ਸਾਡਾ ਨਵਾਂ ਨਵਾਂ ਚੈਨਲ ਆ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇਖਿਆ ਕਰੋ। Thank you.